ਕੁਝ ਘਰੇਲੂ ਨੁਕਤੇ। ਨੰਬਰ ਇੱਕ, ਜੇਕਰ ਤੁਹਾਡਾ ਬੀਪੀ ਜ਼ਿਆਦਾ ਹਾਈ ਹੋ ਜਾਵੇ ਤਾਂ ਹਲਕੇ ਗਰਮ ਪਾਣੀ ਵਿੱਚ ਇੱਕ ਚਮਚ ਕਾਲੀ ਮਿਰਚ ਪਾਊਡਰ ਮਿਕਸ ਕਰਕੇ ਦੋ ਦੋ ਘੰਟੇ ਬਾਅਦ ਸਿਪ ਸਿਪ ਕਰਕੇ ਪੀ ਲਵੋ। ਇਸ ਨਾਲ ਤੁਹਾਡਾ ਬੀਪੀ ਕੁਝ ਹੱਦ ਤੱਕ ਨਾਰਮਲ ਹੋ ਜਾਵੇਗਾ। ਨੰਬਰ ਦੋ, ਜੇਕਰ ਤੁਹਾਡੇ ਹੱਥ ਪੈਰ ਹਰ ਸਮੇਂ ਠੰਡੇ ਰਹਿੰਦੇ ਹੋਣ ਤਾਂ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੋ ਸਕਦੀ ਹੈ। ਨੰਬਰ ਤਿੰਨ, ਚਿਪਸ ਖਾਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਬਰਗਰ ਤੇ ਪੀਜ਼ਾ ਖਾਣ ਨਾਲ ਉਨਾ ਵਜ਼ਨ ਨਹੀਂ ਵੱਧਦਾ ਜਿੰਨਾ ਚਿਪਸ ਖਾਣ ਨਾਲ ਵੱਧਦਾ ਹੈ। ਨੰਬਰ ਚਾਰ, ਜਿਹੜੇ ਲੋਕ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕਰਦੇ ਹਨ, ਉਹ ਬਿਮਾਰੀਆਂ ਤੋਂ ਦੂਰ ਰਹਿੰਦੇ ਹਨ। ਮਿੱਟੀ ਦੇ ਭਾਂਡੇ ਵਿੱਚ ਖਾਣਾ ਬਣਾਉਣ ਨਾਲ ਸਾਡੇ ਸਰੀਰ ਨੂੰ ਜ਼ਰੂਰੀ ਖਣਿਜ ਪਦਾਰਥ ਮਿਲਦੇ ਹਨ। ਨੰਬਰ ਪੰਜ, ਜਿਨ੍ਹਾਂ ਦੇ ਪੇਟ ਵਿੱਚ ਗੈਸ ਆਦਿ ਬਣਦੀ ਹੈ, ਉਹਨਾਂ ਨੂੰ ਅਚਾਰ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਛੇ, ਜੇਕਰ ਤੁਸੀਂ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚ ਸਕਦੇ ਹੋ। ਧੰਨਵਾਦ ਜੀ।